ਹਾਂਜੀ ਦੋਸਤੋ, ਕੀ ਹਾਲ ਚਾਲ ਆ ਸਾਰਿਆਂ ਦਾ? ਉਮੀਦ ਕਰਦਾ ਸਾਰੇ ਜਣੇ ਠੀਕ ਹੋਵੋਗੇ। ਤੇ ਸ਼ਾਮਾਂ ਪੈ ਗਈਆਂ, ਆ ਗਏ ਆਪਾਂ ਆਪਣੇ ਸੈਟਅਪ ਤੇ। ਸਵੇਰ ਦੇ ਥੋੜ੍ਹਾ ਬਿਜੀ ਸੀਗੇ, ਰਿਸ਼ਤੇਦਾਰ ਆਏ ਸੀਗੇ ਘਰੇ ਮਿਲਣ ਛੁੱਟੀ ਦਾ ਕਰਕੇ। ਤੇ ਹੁਣ ਆਪਾਂ ਕਰਦੇ ਸ਼ੌਂਕ, ਨਾਲੇ ਕਰਦੇ ਗੱਲਾਂ ਬਾਤਾਂ। ਪਹਿਲਾਂ ਸਵੇਰ ਦੇ ਆਹੀ ਜਾਨਵਰ ਫਿਰਦੇ ਆ, ਸਲੇਟੀ ਪੱਠਾ ਫਿਰਦਾ ਸੀਗਾ, ਚੜੇਲ ਮੁਰਗੀ, ਉਹ ਸਲੇਟੀ ਗਲਵਾ ਫਿਰਦਾ ਸੀਗਾ, ਸਲੇਟੀ ਮਾਦੀ ਨਾਲ ਇਹਦੇ ਪਾਈ ਆ, ਠੀਕ ਆ। ਇਹ ਫਿਰਦੀਆਂ। ਚੜੇਲ ਨੂੰ ਤਾਂ ਆਪਾਂ ਤਕਰੀਬਨ ਸਾਰੀ ਦਿਹਾੜੀ ਖੁੱਲ੍ਹਾ ਰੱਖੀ ਦਾ, ਛੇਤੀ ਛੇਤੀ ਆਂਡਿਆਂ ਤੇ ਆਵੇ ਉਹ, ਕਿਉਂਕਿ ਇਹਦੇ ਨਾਲ ਉਹ ਪੱਠਾ ਲਾਇਆ, ਐਕਸਪੈਰੀਮੈਂਟ ਕਰਦੇ ਪਏ ਆਪਾਂ। ਇੱਕ ਉਹ ਮਾਦੀ ਲਾਈ ਆ ਬੇਗਮ, ਇਹ ਨਹੀਂ ਨਹੀਂ, ਦੂਜੀ ਨੂਰ ਜਹਾਂ, ਠੀਕ ਆ। ਇਹ ਦੋ ਮਾਦੀਆਂ ਇਹਦੇ ਨਾਲ ਫਿਰਦੀਆਂ ਪਈਆਂ। ਤੇ ਆਹ ਵੀ ਪੱਠਾ ਖੁੱਲ੍ਹਿਆ ਹੋਇਆ। ਇਹ ਮੈਂ ਸਾਰਿਆਂ ਨਾਲੋਂ ਘੱਟ ਰੇਟ ਤੇ ਸੇਲ ਤੇ ਪਾਇਆ ਸੀ, ਫਿਰ ਵੀ ਉਹ ਤੋਂ ਵੀ 1000 ਰੁਪਈਆ ਘਟਾ ਲਾ, 500 ਘਟਾ ਲਾ, 100 ਘਟਾ ਲਾ। ਤੇ ਇੱਦਾਂ ਦੇ ਅੱਜ ਬੰਦੇ ਕਹਿੰਦੇ ਪਏ ਤੇ ਆਪਣਾ ਇਰਾਦਾ ਚੇਂਜ ਹੀ ਆ ਤਕਰੀਬਨ, ਸੇਲ ਨਹੀਂ ਕਰਨਾ ਪੱਠਾ ਹੁਣ, ਤੁਰਿਆ ਫਿਰਨ ਦੇਣਾ, ਆਪਣਾ ਕੀ ਖਾਂਦਾ ਯਾਰ। ਆਪੇ ਜਦੋਂ ਜਾਨ ਚ ਆ ਜਾਊਗਾ ਪੂਰਾ, ਭਰ ਭੁਰ ਜਾਊਗਾ ਹੱਡ ਹੁੱਡ, ਉਦੋਂ ਦੇਖ ਲਾਂਗੇ। ਇਹਦੀ ਡੀਵੋਰਮਿੰਗ ਕਰ ਦੇਣੀ ਹੁਣ। ਮੈਂ ਦੇਖਦਾ ਜਾਣਾ ਆ, ਨਾਲੇ ਆਹ ਪੱਠੇ ਲਈ ਲੈ ਕੇ ਆਉਣੀ ਗੋਲੀ। ਬਾਕੀ ਤੁਸੀਂ ਇਹਨਾਂ ਦਾ ਸ਼ੌਂਕ ਕਰੋ ਦੋਨਾਂ ਦਾ ਜਦ ਤੱਕ। ਚੜੇਲ ਨੇ ਕੱਲ੍ਹ ਉਹ ਮੁਰਗੀ ਕਾਬੂ ਕਰ ਲਈ, ਨੂਰ ਜਹਾਂ। ਹਟਦੀ ਨਹੀਂ ਲੜਨੋਂ, ਘੱਟੋ ਘੱਟ 15 ਕੁ ਮਿੰਟ ਇਹਦੇ ਸਾਹਮਣੇ ਖੜ੍ਹੀ ਹੋਈ। ਐਂਡ ਤੇ ਫਿਰ ਇਹਦੀ ਕੁੱਟ ਨਾ ਸਹਾਰਦੀ ਹੋਈ, ਇਹਦੇ ਮੂਹਰੇ ਦੌੜ ਗਈ ਉਹ। ਤੇ ਇਹਦਾ ਇਸ ਟਾਈਮ ਰਾਜ ਹੋ ਗਿਆ ਇੱਥੇ, ਕਿਸੇ ਮੁਰਗੀ ਦੇ ਉਹ ਦਾਬੂ ਨਹੀਂ ਹੈਗੀ। ਚੰਨੋ ਵੀ ਕਿਉਂਕਿ ਧਰਨੇ ਤੇ ਆਉਣ ਵਾਲੀ ਆ, ਚੰਨੋ ਕੁੜਕ ਹੋਣ ਵਾਲੀ ਜਦੋਂ ਹੋਵੇ ਉਦੋਂ ਦਾਬੂ ਹੋ ਜਾਂਦੀ ਹੁੰਦੀ। ਚੰਨੋ ਵੀ ਦਾਬੂ ਹੋ ਗਈ ਇਹਦੇ। ਬਾਕੀ ਪਹਿਲਾਂ ਹੀ ਇਹਨੇ ਦਾਬੂ ਕੀਤੀਆਂ ਆ। ਬਾਕੀ ਇਸ ਪੱਠੇ ਦਾ ਸ਼ੌਂਕ ਤੁਸੀਂ ਕਰੋ ਤੇ ਦੱਸੋ ਆਪਾਂ ਨੂੰ ਕਿਵੇਂ ਦਾ ਤਿਆਰ ਹੋ ਰਿਹਾ। ਇਹਨੂੰ ਮਲੱਪਾ ਵਾਲੀ ਗੋਲੀ ਲਾਉਣੀ ਆ। ਤੇ ਬਾਕੀ ਦੂਜੇ ਜਾਨਵਰ ਮੈਂ ਖੋਲ੍ਹਦਾ, ਤੁਹਾਨੂੰ ਕਰਾਉਣਾ ਸ਼ੌਂਕ ਉਹਨਾਂ ਦਾ ਵੀ। ਚੰਨੋ ਵੀ ਬਾਹਰ ਆ ਗਈ ਆ ਤੇ ਚੰਨੋ ਮੈਨੂੰ ਲੱਗਦਾ ਧਰਨੇ ਤੇ ਆਉਣ ਵਾਲੀ ਆ, ਤਿਆਰੀ ਆ ਇਹਦੀ। ਇੱਕ ਦੋ ਆਂਡੇ ਹੋਰ ਦਊਗੀ ਇਹ। ਮੁਰਗੀਆਂ ਦੀ ਇਹੋ ਐਸ਼ਗਾਹ ਆ ਇੱਥੇ। ਜਦੋਂ ਮੈਂ ਇਹਨਾਂ ਨੂੰ ਖੋਲ੍ਹਦਾ, ਪਹਿਲਾਂ ਇਹਨਾਂ ਨੇ ਇੱਥੇ ਆਉਣਾ, ਸਾਰੀਆਂ ਇੱਥੇ ਦੌੜੀਆਂ ਆਉਂਦੀਆਂ। ਤੇ ਕੱਲ੍ਹ ਮੈਂ ਗਲੇ ਦੀ ਖਰ ਖਰ ਤੇ ਵੀ ਵਲੌਗ ਬਣਾਇਆ ਸੀ। ਅੱਗੇ ਇੱਕ ਦਿਨ ਆਪਣੇ ਮੁਰਗੀਆਂ ਅੰਡੇ ਛੇਤੀ ਕਿਉਂ ਨਹੀਂ ਦਿੰਦੀਆਂ, ਉਹਦੇ ਉੱਪਰ ਵੀ ਵਲੌਗ ਬਣਾਇਆ ਸੀ। ਫਿਰ ਵੀ ਮੈਂ ਦੇਖਦਾ ਆ ਕੁਝ ਦੋਸਤ ਮੈਸੇਜ ਕਰ ਕਰਕੇ ਪੁੱਛਦੇ ਰਹਿੰਦੇ ਆ, ਇਹਦਾ ਮਤਲਬ ਵੀ ਤੁਸੀਂ ਯਾਰ ਮੇਰੇ ਵਲੌਗ ਜਿਹੜੇ ਦੇਖਦੇ ਨਹੀਂ ਹੈਗੇ। ਤੇ ਇੱਥੋਂ ਮੈਨੂੰ ਇਹੀ ਲੱਗਦਾ ਸਕਿੱਪ ਕਰ ਜਾਂਦੇ ਆ। ਸਕਿੱਪ ਨਾ ਯਾਰ ਕਰਿਆ ਕਰੋ। ਜਿਹੜੀ ਆਪਾਂ ਜਾਣਕਾਰੀ ਦੇਈ ਦੀ, ਇੱਕ ਵਾਰੀ ਦੇ ਹੁੰਦੀ ਆ। ਕੋਈ ਗੱਲ ਦਿਮਾਗ 'ਚ ਕਈ ਵਾਰੀ ਆਉਂਦੀ, ਉਹ ਇੱਕ ਵਾਰੀ ਆਉਂਦੀ ਤਾਂ ਬੰਦਾ ਉਹ ਪੁਆਇੰਟ ਦੇ ਉੱਪਰ ਵਧੀਆ ਤਰੀਕੇ ਨਾਲ ਸਮਝਾ ਦਿੰਦਾ, ਤੇ ਦੁਬਾਰਾ ਦੁਬਾਰਾ ਉਹ ਗੱਲ ਨਹੀਂ ਬਣਦੀ ਹੈਗੀ। ਵਲੌਗ ਦੁਬਾਰਾ ਦੁਬਾਰਾ ਆਪਾਂ ਇੱਕੋ ਵਲੌਗ ਨੂੰ ਰਿਪੀਟ ਕਰੀ ਜਾਈਏ ਨਾ, ਇੱਕੋ ਹੀ ਗੱਲ ਤੁਹਾਨੂੰ ਸਮਝਾਈ ਜਾਈਏ, ਉਹ ਗੱਲ ਨਹੀਂ ਬਣਦੀ ਹੈਗੀ। ਇਸ ਕਰਕੇ ਨਾ ਮੈਂ ਦੁਬਾਰਾ ਫਿਰ ਤੁਹਾਨੂੰ ਕਹਿੰਦਾ ਭਰਾ, ਮੈਂ ਕੋਈ ਵਲੌਗ ਬਣਾਉਂਦਾ ਹੁੰਦਾ, ਉਹਨੂੰ ਵਾਚ ਕਰਿਆ ਕਰੋ, ਉਹਨੂੰ ਦੇਖਿਆ ਕਰੋ ਵੀ ਮੈਂ ਕੀ ਕਹਿੰਦਾ ਪਿਆ। ਕੋਈ ਕੰਮ ਦੀਆਂ ਗੱਲਾਂ ਦੱਸਦਾ ਹੁੰਦਾ, ਊਜੂਲ ਫਜ਼ੂਲ ਜਿਹੀਆਂ ਗੱਲਾਂ ਕਹਿ ਲਓ ਮੇਰੇ ਕੋਲ ਹੁੰਦੀਆਂ ਨਹੀਂ। ਉਹ ਜਾਨਵਰਾਂ ਦੇ ਸ਼ੌਂਕ ਬਾਰੇ ਮੈਂ ਤਾਂ ਗੱਲਬਾਤ ਕਰਦਾ ਹੁੰਦਾ ਵੀ ਮੇਰਾ ਇੱਦਾਂ ਦਾ ਸ਼ੌਂਕ ਆ, ਆਹ ਰੱਖ ਰਖਾਵ ਆ, ਇੱਦਾਂ ਮੈਂ ਰੱਖ ਰਖਾਵ ਕਰਦਾ। ਤੇ ਕੱਲ੍ਹ ਮੈਂ ਤੁਹਾਨੂੰ ਕਹਿੰਦਾ ਸੀਗਾ ਗਰਮੀਆਂ 'ਚ ਜਾਨਵਰਾਂ ਦੀ ਸੰਭਾਲ ਕਿਵੇਂ ਕਰਨੀ, ਤੇ ਮੈਂ ਉਹਦੇ ਉੱਪਰ ਵਲੌਗ ਬਣਾਉਂਗਾ ਤੇ ਮੈਂ ਤੁਹਾਨੂੰ ਦੱਸਦਾ ਹੁਣ ਗਰਮੀਆਂ ਦੇ ਵਿੱਚ ਆਪਾਂ ਜਾਨਵਰਾਂ ਦੀ ਸਾਂਭ ਸੰਭਾਲ ਕਿਵੇਂ ਕਰਨੀ। ਤੁਹਾਨੂੰ ਮੈਂ ਲੈ ਕੇ ਚੱਲਦਾ ਉੱਧਰ, ਦਿਖਾਉਣਾ। ਬਾਕੀ ਆਹ ਫਿਰਦੀ ਆ ਚੰਨੋ, ਦੇਖ ਲਓ, ਇੱਧਰੋਂ ਸਿੱਧੀ ਧੁੱਪ ਪੈਂਦੀ ਆ ਚੜ੍ਹਦੀ ਵਾਲੇ ਪਾਸਿਓਂ। ਸਵੇਰ ਨੂੰ ਇੱਧਰ ਸਿੱਧੀ ਧੁੱਪ ਪੈਂਦੀ ਆ। ਤੇ ਇੱਧਰਲੇ ਖੁੱਡਿਆਂ 'ਚ ਮੈਂ ਜਾਨਵਰ ਤਾੜਨੇ ਬੰਦ ਕਰ ਦਿੱਤੇ, ਕਿਉਂਕਿ ਗਰਮੀ ਸ਼ੁਰੂ ਹੋ ਗਈ ਆ। ਜਿਹੜਾ ਜਾਨਵਰ ਵੀ ਇਸ ਖੁੱਡੇ ਦੇ ਵਿੱਚ ਸਿੱਧੀ ਧੁੱਪ ਸਹਿ ਗਿਆ, ਸਿੱਧੀ ਧੁੱਪ ਪੈ ਗਈ, ਖੁੱਡਾ ਬੰਦ ਹੋਇਆ, ਤੇ ਉਹ ਜਾਨਵਰ ਬਿਮਾਰ ਹੋਣਾ ਹੀ ਹੋਣਾ। ਠੀਕ ਆ, ਜਿਹਨਾਂ ਦੇ ਚੜ੍ਹਦੀ ਵਾਲੇ ਪਾਸਿਓਂ ਧੁੱਪ ਪੈਂਦੀ, ਕੋਸ਼ਿਸ਼ ਕਰੋ ਉੱਥੇ ਜਾਨਵਰ ਨੂੰ ਜਦੋਂ ਸਿੱਧੀ ਧੁੱਪ ਪੈਂਦੀ ਆ ਨਾ, ਬੰਦ ਨਾ ਕਰਿਆ ਕਰੋ। ਤੇ ਜੇ ਬੰਦ ਕਰਨਾ ਵੀ ਪੈਣਾ ਆ, ਤੇ ਦੇਖੋ ਵੀ ਉਹਦੀ ਤਾਕੀ ਸਾਨੀ ਸਿੱਧੀ ਧੁੱਪ ਤਾਂ ਨਹੀਂ ਆਉਂਦੀ ਪੈਂਦੀ। ਇੱਧਰ ਕਰਤੇ ਮੈਂ ਖੁੱਡੇ ਛਾਵੇਂ ਸਾਰੇ, ਹੁਣ ਮੇਰੇ ਜਾਨਵਰ ਇੱਥੇ ਛਾਂ ਦੇ ਵਿੱਚ ਰਹਿਣਗੇ। ਜਦੋਂ ਸਿਆਲ ਆ ਗਏ, ਸਿਆਲ ਦੇ ਵਿੱਚ ਇੱਧਰ ਸ਼ਿਫਟ ਹੋ ਜਾਣਗੇ। ਕਹਿਣ ਦਾ ਮਤਲਬ ਮੇਰਾ ਇਹੀ ਆ, ਜਿਹੜੀ ਸਵੇਰ ਦੀ 10-11 ਵਜੇ ਵਾਲੀ ਧੁੱਪ ਆ, ਉਹ ਇਹਨਾਂ ਨੂੰ ਸਿੱਧੀ ਨਾ ਪਵੇ ਖੁੱਡੇ ਨੂੰ। ਜੇ ਸਿੱਧੀ ਪੈਂਦੀ ਆ ਤੇ ਕੋਸ਼ਿਸ਼ ਕਰਨੀ ਆ ਉਹਦੇ ਮੂਹਰੇ ਕੁਛ ਲਾ ਦਿਓ, ਜਿੱਥੋਂ ਦੀ ਸਿੱਧੀ ਧੁੱਪ ਨਾ ਪਵੇ ਜਾਨਵਰ ਨੂੰ ਤਾਕੀ ਦੇ ਮੂਹਰੇ। ਤੇ ਮੇਰੀ ਤਾਂ ਕੋਸ਼ਿਸ਼ ਇਹੀ ਹੁੰਦੀ ਆ, ਜਿੱਦਾਂ ਮੂਹਰੇ ਗਰਮੀ ਆ, ਰਾਤ ਨੂੰ ਇਹਦੇ ਵਿੱਚ ਮੈਂ ਜਾਨਵਰ ਆਹ ਖੁੱਡਿਆਂ 'ਚ ਬੰਦ ਕਰ ਦੂੰਗਾ, ਦਿਨੇ ਨਹੀਂ। ਦਿਨੇ ਮੇਰੇ ਇੱਧਰ ਹੀ ਰਹਿਣੇ, ਇੱਧਰ ਮੇਰਾ ਸੈਟਅਪ ਹੁੰਦਾ। ਆਹ ਦੇਖ ਲਓ, ਆਹ ਪੱਲਰ ਪੁੱਲਰ ਹਜੇ ਲਾਏ ਆ ਥੋੜ੍ਹੇ, ਕਿਉਂਕਿ ਇਹਦੇ ਵਿੱਚ ਅਜੇ ਮੌਸਮ ਦਾ ਥੋੜ੍ਹਾ ਹੈਗਾ। ਇੱਧਰੋਂ ਮੈਂ ਚੱਕ ਚੁੱਕ ਦਿੱਤੇ ਆ, ਦੇਖੋ, ਆਹ ਖੁੱਡਾ ਓਪਨ ਹੀ ਰੱਖਿਆ, ਇੱਧਰ ਚੱਕ ਦਿੱਤੇ ਆ। ਦੇਖ ਲਓ, ਇੱਦਾਂ ਹੀ ਹੁੰਦੇ ਹੁਣ। ਦਬਦਬਾ ਏ। ਚੜੇਲ ਨੇ ਸਾਰੀਆਂ ਗੁੱਟੀਆਂ, ਰਾਣੋ ਤੇ ਕਾਬੂ ਆ। ਰਾਣੋ ਤੋਂ ਪਰੇ ਨੂੰ ਦੌੜ ਗਈ। ਐਸ ਜੋੜੇ ਦੇ ਬੱਚਿਆਂ ਦਾ ਸ਼ੌਂਕ ਕਰਾਉਣਾ ਤੁਹਾਨੂੰ ਹੁਣ। ਕਾਜਲ ਦੀ ਧੀ ਆ ਤੇ ਅੰਡਰਟੇਕਰ ਆ। ਉਹ ਖੜਾ ਆਪਣਾ ਸਲੇਟੀ ਪੱਠਾ ਬੇਗਮ।
ਹਰਾ ਸੁੱਟਿਆ ਇਹਨਾਂ ਨੂੰ, ਹਰਾ ਖਾਂਦੇ ਪਏ ਆ। ਇੱਕ ਹੋਰ ਗਰਮੀ ਦੇ ਵਿੱਚ ਯਾਰ ORS ਤੋਂ ਬਿਨਾਂ ਗਲੂਕੋਨ ਡੀ ਵੀ ਵਰਤਿਆ ਜਾਣਾ, ਉਹ ਵੀ ਪਾਣੀ ਵਿੱਚ ਘੋਲ ਦਿਓ, ਇਮਿਊਨਿਟੀ ਨਹੀਂ ਘਟਦੀ ਜਾਨਵਰ ਦੀ। ਲੱਤਾਂ ਲੁੱਤਾਂ ਜਿਹੜੀਆਂ ਦੁਖਦੀਆਂ ਮੰਨਦੇ ਹੁੰਦੇ ਆ ਨਾ, ਉਹ ਨਹੀਂ ਦੁਖਦੀਆਂ ਉਹਨਾਂ। ਗਲੂਕੋਨ ਡੀ ਵੀ ਵਧੀਆ ਉੱਦਾਂ, ORS ਤੋਂ ਜ਼ਿਆਦਾ ਬੈਸਟ ਹੈ। ORS ਦੇ ਮੈਂ ਪਾਊਚ ਲਿਆ ਕੇ ਰੱਖ ਲੈਂਦਾ ਹੁੰਦਾ, ਉਹੀ ਚਲਾਉਂਦਾ ਹੁੰਦਾ। ਇਹਨੂੰ ਕੀ ਆ, ਅੰਡਰਟੇਕਰ ਕੀ ਦੇਖਦਾ ਪਿਆ? ਬਿੱਲਾ ਬੁੱਲਾ ਦੇਖਦਾ ਆਲੇ ਦੁਆਲੇ।
ਆਹ ਮਾਦੀ ਮੈਨੂੰ ਲੱਗਦਾ ਅੰਡੇ ਰੱਖਣ ਲੱਗ ਪਊਗੀ ਇੱਕ ਦੋ ਦਿਨਾਂ ਤੱਕ, ਆਹ ਜਿਹੜੀ ਕਾਜਲ ਦਿੱਤੀ ਆ, ਕਿਉਂਕਿ ਇਹ ਜੋੜ ਕਰਦੀ ਪਈ ਆ, ਤਿਆਰੀ ਹੈ ਇਹਦੀ। ਵਜਨ ਵਜਨ ਪੂਰਾ ਇਹਦਾ। ਮੈਂ ਲੜਾਈ ਵੀ ਹੈ ਨਹੀਂ, ਮੁੜ ਕੇ ਲੜਨ ਲੱਗ ਪੈਂਦੀਆਂ ਨਾ। ਮੈਂ ਕਿਹਾ ਐਵੇਂ ਕਿਤੇ ਝੋਲ ਦੇ ਵਿੱਚ ਸੱਟ ਸੁੱਟ ਨਾ ਆ ਜਾਵੇ। ਇਹਦੇ ਪਹਿਲਾਂ ਬੱਚੇ ਬਹੁਤ ਸੋਹਣੇ ਬਣੇ ਮੋਜਰ। ਇਹਨੇ 13 ਬੱਚੇ ਕੱਢੇ, 13 ਵਿੱਚੋਂ 9-10 ਬੱਚੇ ਮੋਜਰ ਕੱਢੇ, ਤਾਂ ਯਾਨੀ ਕਿ ਮੈਨੂੰ ਲੱਗਦਾ ਵੀ ਇਹ ਸੈਂਟ ਪਰਸੈਂਟ ਆਪ ਵੀ ਮੋਜਰ ਆ ਨਾ, ਤੇ ਸੈਂਟ ਪਰਸੈਂਟ ਇਹ ਮੌਜੀ ਬੱਚੇ ਪਾਊਗੀ ਇਸ ਵਾਰ ਵੀ। ਬਾਕੀ ਇਹਦੇ ਰਿਜ਼ਲਟ ਆਏ ਤੇ ਪਤਾ ਲੱਗਣਾ ਕੀ ਕਰਦੀ ਆ। ਅੰਡਰਟੇਕਰ ਰਾਣੋ ਲੈ ਕੇ ਪਰੇ ਨੂੰ ਚਲ ਗਿਆ। ਸ਼ੌਂਕ ਕਰੋ। ਇਹ ਸੀਗੇ 26-27 ਪੀਸ, ਬਾਕੀ ਵਿਕ ਗਏ, ਆਹ ਪੰਜ ਰਹਿ ਗਏ, ਇਹ ਵੀ ਬਾਈ ਇਕਬਾਲ ਲਈ ਰੱਖੇ ਆ। ਇਕਬਾਲ ਭਾਈ, ਚੈੱਕ ਕਰ ਲਈਂ, ਇਹਨਾਂ ਵਿੱਚੋਂ ਆਪਾਂ ਤੁਹਾਨੂੰ ਨਗੀਨੇ ਦੇਣੇ ਆ। ਜੇ ਹੁਣ ਮੰਗਵਾਉਣੇ ਹੁਣ ਭੇਜ ਦੂੰਗਾ, ਨਹੀਂ ਤਾਂ ਤਿਆਰ ਕਰਕੇ ਦਊਂਗਾ। 5-5, 6-6 ਮਹੀਨੇ ਦੇ ਜਦੋਂ ਹੋ ਗਏ ਉਦੋਂ ਦਊਂਗਾ। ਇਹਨਾਂ ਨੂੰ ਮਲੱਪਾ ਦੀ ਗੋਲੀ ਲਾਉਣੀ ਆ, ਡੀਵੋਰਮਿੰਗ ਕਰਨ ਵਾਲੀ ਇਹਨਾਂ ਦੀ। ਦੇਖਿਓ ਫਿਰ ਕਿੱਦਾਂ ਦਿਨਾਂ 'ਚ ਤਾਂ ਨੂੰ ਜਾਂਦੇ। ਇਹ 2.75 ਮਹੀਨੇ ਦੇ ਆ ਬੱਚੇ। 2.75 ਮਹੀਨੇ ਦੇ ਆ, ਗਰੋਥ ਗਰੂਥ ਚੈੱਕ ਕਰਿਓ। ਪੀਲੇ ਮੁਰਗੇ ਹਿਟਲਰ ਦੇ ਆ, ਕਿਵੇਂ ਦੇ ਬਣਦੇ ਪਏ ਇਹ ਵੀ ਦੱਸਿਓ। ਆਹ ਦੋ ਬੱਚੇ ਉਰਲੇ ਪਾਸੇ ਚੰਨੂ ਦੇ ਆ, ਤੇ ਆਹ ਜਿਹੜੇ ਤਿੰਨ ਆ ਪਰਲੇ ਪਾਸੇ, ਜਿਹੜੀ ਉਧਰ ਮਾਦੀ ਪੀਲੀ ਬੈਠੀ ਆ ਉਹਦੇ ਆ ਪੀਲੀ। ਇਹ ਕੈਮਰਾ ਹਿੱਲ ਗਿਆ ਯਾਰ। ਰਾਣੋ ਦੇ ਅੰਡੇ ਯਾਰ ਬੱਚੇ ਘੱਟ ਬਣਦੇ ਆ, ਬਣਦੇ ਥੋੜ੍ਹੇ ਆ, ਲੇਕਿਨ ਜਿਹੜੇ ਬਣਦੇ ਆ ਉਮਦਾ ਕੁਆਲਿਟੀ ਦੇ ਬਣਦੇ। ਦੱਸਿਓ ਕਿਸੇ ਦੋਸਤ ਨੂੰ ਪਤਾ ਹੋਵੇ ਤੇ ਇੱਥੇ ਆਪਣਾ ਥੋੜ੍ਹਾ ਜਿਹਾ ਧਿਆਨ ਲਿਆਓ ਇੱਧਰ ਵੀ ਮੁਰਗੀ ਦੇ ਕੁਛ ਅੰਡੇ ਦੇ ਬੱਚੇ ਬਣ ਜਾਂਦੇ ਤੇ ਕੁਛ ਕੁਛ ਬਣਦੇ ਨਹੀਂ, ਇਹ ਕੀ ਚੱਕਰ ਹੋਊਗਾ? ਇਹਦੇ ਬਾਰੇ ਕਿਸੇ ਨੂੰ ਹੋਵੇ ਤੇ ਕਮੈਂਟ ਲਾਇਓ, ਦੱਸਿਓ, ਕਿਉਂਕਿ ਮੇਰੇ ਸਮਝ ਤੋਂ ਬਾਹਰ ਆ ਕੋਈ। ਇਹ ਆਂਡੇ ਦਿੰਦੀ ਜ਼ਿਆਦਾ, ਇਹਦੇ ਕੁਛ ਕੁ ਆਂਡੇ ਦੇ ਬੱਚੇ ਬਣ ਜਾਂਦੇ, ਜ਼ਿਆਦਾਤਰ ਆਂਡੇ ਖਾਲੀ ਜਾਂਦੇ ਆ। ਮੈਂ ਕਾਫੀ ਮੁਰਗੀਆਂ ਥੱਲੇ ਬਦਲ ਬਦਲ ਕੇ ਪਾ ਕੇ ਦੇਖੇ ਆ, ਜਾਂ ਹੋ ਸਕਦਾ ਵੀ ਉਹ ਮੁਰਗਾ ਕ੍ਰੋਸ ਨਾ ਸਹੀ ਤਰ੍ਹਾਂ ਕਰਦਾ ਹੋਊਗਾ ਤਾਂ ਇੱਦਾਂ ਹੋ ਸਕਦਾ, ਕਿਉਂਕਿ ਯਾਰ ਅੰਡਰਟੇਕਰ ਦੀ ਪਕੜ ਹੈ ਨਹੀਂ ਇੰਨੀ ਮੁਰਗੀਆਂ ਦੇ, ਧੱਕਾ ਯਾਨੀ ਕਿ ਧੱਕਾ ਜਿਹਾ ਹੀ ਆ ਬਰੀਡ ਦਾ ਇਹਦਾ ਤਾਂ। ਹੈਂ ਅਬਰਨ।
ਪਕੜ ਇੱਦਾਂ ਹੈ ਨਹੀਂ, ਸਹੀ ਤਰੀਕੇ ਨਾਲ ਨਹੀਂ ਮੁਰਗੀ ਨੱਪਦਾ ਉਹ। ਤੇ ਉੱਦਾਂ ਵੀ ਯਾਨੀ ਕਿ ਕਹਿ ਲਓ ਵੀ ਬੁੱਤਾ ਜਿਹਾ ਹੀ ਆ। ਤੇ ਮੈਂ ਜ਼ਿਆਦਾ ਇੰਜੈਕਸ਼ਨ ਇੰਜੂਕਸ਼ਨ ਕੋਈ ਸਟੀਰੋਇਡ ਵਗੈਰਾ ਵਰਤਦਾ ਵੀ ਹੈ ਨਹੀਂ ਇੱਥੇ। ਮੈਂ ਕਹਿੰਦਾ ਸਿਆਣਾ ਹੈਗਾ, ਜਿੰਨੀ ਕੁ ਬਣਦੀ ਬਰੀਡ ਓਨੀ ਕੁ ਬਣਾਈ ਚੱਲੋ। ਜ਼ਿਆਦਾ ਪੰਗਾ ਲੈ ਤੇ ਕਈ ਵਾਰੀ ਬੰਦਾ ਨਾ ਬਹੁਤੀ ਨੂੰ ਪਿਆਰ ਥੋੜ੍ਹੀ ਤੋਂ ਵੀ ਜਾਂਦਾ ਨਾ। ਇਹਨੂੰ ਇਸ ਕਰਕੇ ਮੈਂ ਕੋਈ ਇੰਜੈਕਸ਼ਨ ਇੰਜੂਕਸ਼ਨ ਲਾਉਂਦਾ। ਮੈਂ ਕਹਿੰਦਾ ਨਾ ਜੇ ਯਾਰ 10 ਵਿੱਚੋਂ ਪੰਜ ਛੇ ਆਂਡਿਆਂ 'ਚ ਵੀ ਬੱਚੇ ਬਣ ਗਏ ਤਾਂ ਵੀ ਸਬਰ ਹੀ ਆ ਯਾਰ। ਸਾਰਿਆਂ 'ਚ ਜੇ ਦੇਖੀ ਜਾਈਏ ਤੇ ਸਾਰਿਆਂ 'ਚ ਬੱਚੇ ਬਣਾਉਂਦਾ ਬਣਾਉਂਦਾ ਇਹਦੇ ਕਿਤੇ ਇਹਨੂੰ ਨਾ ਖੋਹ ਕੇ ਬਹਿ ਜਾਵਾਂ। ਇਸ ਕਰਕੇ ਨਾ ਪੰਗਾ ਪੁੰਗਾ ਨਹੀਂ ਲੈਂਦਾ ਕੋਈ ਵੀ ਮੈਂ। ਜਿੰਨੀ ਕੁ ਬਰੀਡ ਕਰਦਾ ਨੈਚੁਰਲ ਹੀ ਹੈ, ਇਹਨੂੰ ਮੈਂ ਕੋਈ ਗੋਲੀ ਗਾਲੀ ਜਾਂ ਕੋਈ ਐਂਟੀਬਾਇਓਟਿਕ ਜਾਂ ਕੋਈ ਸਟੀਰੋਇਡ ਜਾਂ ਇੰਜੈਕਸ਼ਨ ਇੰਜੂਕਸ਼ਨ ਨਹੀਂ ਯੂਜ਼ ਕਰਦਾ ਮੈਂ। ਇੱਦਾਂ ਇਹੀ ਕਰਦਾ ਨਾ ਵੀ ਜਿੰਨਾ ਕੁ ਯਾਰ ਇਹਦੀ ਬਰੀਡ ਹੁੰਦੀ ਕੋਈ ਨਾ ਕਰ ਲੈਂਦੇ। ਸਬਰ ਵੀ ਚਾਹੀਦਾ ਯਾਰ ਇਹਦੀ ਬਰੀਡ ਲੈਣ ਲਈ, ਅੰਡਰਟੇਕ ਦੀ ਬਰੀਡ ਲੈਣ ਲਈ ਸਬਰ ਚਾਹੀਦਾ। ਸਬਰ ਇੱਦਾਂ ਕਿਉਂਕਿ ਇਹਦੇ ਜਿਹੜੇ ਅੰਡੇ ਆ ਜ਼ਿਆਦਾਤਰ ਅਨ ਫਰਟੀਲਾਈਜ਼ ਹੋ ਜਾਂਦੇ ਆ, ਅੰਡਿਆਂ ਦੇ ਵਿੱਚ ਬੱਚਾ ਨਹੀਂ ਬਣਦਾ, ਬੱਚਾ ਘੱਟ ਬਣਦਾ ਇਹਦੇ ਅੰਡਿਆਂ 'ਚ। ਬੱਚਾ ਘੱਟ ਬਣਨ ਦਾ ਕਾਰਨ ਇਹਦਾ ਤਾਂ ਮੈਨੂੰ ਇਹੀ ਸਮਝ ਆਉਂਦੀ ਆ ਵੀ ਪੂਰੀ ਪਕੜ ਨਹੀਂ ਹੈਗੀ ਮੁਰਗੀਆਂ ਦੇ ਇਹਦੀ। ਤੇ ਨੱਪਦਾ ਵੀ ਇਹ ਮਰਜ਼ੀ ਨਾਲ ਹੀ ਆ। ਪਹਿਲਾਂ ਜਿੱਦਾਂ ਜ਼ਿਆਦਾ ਕ੍ਰੋਸਿੰਗ ਕਰਦਾ ਸੀਗਾ, ਹੁਣ ਨਹੀਂ ਓਨੀ ਕ੍ਰੋਸਿੰਗ ਹੁੰਦੀ ਇਹ ਤੋਂ। ਹਿਸਾਬ ਕਿਤਾਬ ਜਿਹਾ ਇਹਦੀ ਮੁਰਗੀ ਨੱਪਦਾ। ਚੰਨੋ ਅੰਦਰ ਤਾਰਤੀ, ਤਿੰਨ ਮੁਰਗੀਆਂ ਇਹਦੇ ਨਾਲ ਫਿਰਦੀਆਂ ਪਈਆਂ। ਜ਼ੂਮ ਮੈਂ ਤਾਂ ਨਹੀਂ ਕਰਦਾ, ਮੁੜ ਕੇ ਵੀਡੀਓ ਕੁਆਲਿਟੀ ਘੱਟ ਜਾਂਦੀ ਆ। ਦੂਰ ਬਹਿ ਕੇ ਸ਼ੌਂਕ ਕਰਦਾ, ਜਦੋਂ ਨੇੜੇ ਜਾਂਦਾ ਫੇਰ ਪਰੇ ਉਹ ਉੱਧਰ ਖੂੰਜੇ ਜਿਹੇ ਚਲ ਜਾਂਦੇ, ਉੱਥੇ ਪੱਟੇ ਪੁੱਟੇ ਜਿਹੇ ਆ, ਉੱਥੇ ਫਿਰ ਕੁਰਸੀ ਨਹੀਂ ਡਾਹ ਹੁੰਦੀ ਤੇ ਨਾ ਹੀ ਫਿਰ ਇੱਦਾਂ ਸ਼ੌਂਕ ਹੁੰਦਾ ਤਸੱਲੀ ਨਾਲ। ਮੈਨੂੰ ਤਾਂ ਇੱਦਾਂ ਹੁੰਦਾ ਵੀ ਇਹਨਾਂ ਨੂੰ ਇੱਦਾਂ ਮੈਂ ਬੈਠਾ ਤੱਕੀ ਜਾਵਾਂ, ਵੀਡੀਓ ਬਣਾਈ ਜਾਵਾਂ। ਮੇਰਾ ਇੱਦਾਂ ਦਾ ਸ਼ੌਂਕ ਹੁੰਦਾ ਇਹਨਾਂ ਦਾ। ਆ ਜਾਓ ਉਰੇ। ਹਰਾ ਸਿੱਟਿਆ, ਹਰਾ ਖਾਂਦੀਆਂ ਪਈਆਂ ਇਹ ਮੁਰਗੀਆਂ। ਇੱਕ ਮਿੰਟ, ਕੈਮਰਾ ਯਾਰ ਫੇਰ ਹਿੱਲ ਜਾਂਦਾ। ਇਹਦੀ ਜਿਹੜੀ ਇਹ ਆਪਣੀ ਬਲੈਕ ਮਾਦੀ ਆ ਨਾ, ਇਹਦੀ ਜਿਹੜੀ ਬਣਤਰ ਆ ਆਪਣੀ ਐਨ ਮਾਂ ਤੇ ਆ। ਇਹਦੀ ਮਾਂ ਦੀ ਹੈ ਨਾ ਬਣਤਰ ਇੱਦਾਂ ਦੀ, ਕੋਈ ਐਕਸਟਰਾ ਫੈਟ ਨਹੀਂ, ਮੋਟਾਪਾ ਨਹੀਂ, ਐਨ ਤਿਰਛਾ ਹੋਇਆ ਸਰੀਰ। ਇਵੇਂ ਦੀ ਸੀ ਉਹ ਵੀ।
ਯਾਨੀ ਕਿ ਆਪਣੀ ਮਾਂ ਦੀ ਡਿੱਟੋ ਕਾਪੀ ਬਣੀ ਆ ਉਹ। ਇਹ ਵੱਖਰੀ ਗੱਲ ਆ ਕਿ ਉਹ ਕਾਲੀ ਜਾਵੀ ਸੀਗੀ, ਮੋਜਰ ਨਹੀਂ ਸੀਗੀ, ਇਹ ਮੋਜਰ ਬਣ ਗਈ। ਮੋਜਰ ਬਣ ਗਈ ਇੱਦਾਂ ਇਹ, ਕਿਉਂਕਿ ਇਹਦਾ ਬਾਪ ਮੋਜਰ ਅੰਡਰਟੇਕਰ। ਇਹਦੀ ਇੱਕ ਭੈਣ ਇੱਥੇ ਵੀ ਖੜ੍ਹੀ ਆ ਕਾਂਗਣੇ, ਆਪਾਂ ਸੇਲ ਕੀਤੀ ਸੀਗੀ, ਉਹ ਵੀ ਇਹਦੀ ਡਿੱਟੋ ਕਾਪੀ ਬਣੀ ਆ, ਸ਼ਾਹ ਕਾਲੀ। ਜਲਦੀ ਜਲਦੀ ਆਂਡਿਆਂ ਤੇ ਆ ਤੇ ਬੱਚੇ ਬਣਾ। ਜੋੜੇ ਕਰਦੀ ਪਈ ਆ। ਆ ਆ ਆ ਅੰਡਰਟੇਕਰ ਨੂੰ ਇੱਧਰ ਬੁਲਾਉਣਾ ਮੈਂ। ਆ ਆ ਆ ਆ ਆ। ਪਰੇ ਚਲ ਗਈਆਂ ਮੁਰਗੀਆਂ ਸਾਰੀਆਂ। ਬਾਕੀ ਇੱਕ ਹੋਰ ਚੀਜ਼ ਦਾ ਯਾਰ ਧਿਆਨ ਰੱਖਿਆ ਕਰੋ, ਜਾਨਵਰਾਂ ਨੂੰ ਪਾਣੀ ਸਾਫ਼ ਰੱਖਿਆ ਕਰੋ, ਖੁੱਡੇ ਖਾਡੇ ਡੇਲੀ ਸਾਫ਼ ਕਰਿਆ ਕਰੋ। ਆਹ ਦੂਜੇ ਕੁੰਡੇ ਕਾਂਡੇ ਜਿਨ੍ਹਾਂ ਵਿੱਚ ਪਾਣੀ ਰੱਖਦੇ ਆ ਨਾ, ਉਹਨੂੰ ਧੋ ਕੇ ਸਾਫ਼ ਕਰਕੇ ਫਿਰ ਰੱਖਿਆ ਕਰੋ। ਗੰਦਾ ਪਾਣੀ ਨਾ ਪਿਲਾਓ ਜਾਨਵਰ ਨੂੰ, ਕਿਉਂਕਿ ਜੇ ਗੰਦਾ ਪਾਣੀ ਆਪਾਂ ਵੀ ਪੀਏ ਤਾਂ ਆਪਾਂ ਵੀ ਬਿਮਾਰ ਹੋ ਜਾਈਦਾ। ਤੇ ਸੇਮ ਹੀ ਜਾਨਵਰਾਂ ਦਾ ਹੀ ਆ ਇੱਦਾਂ ਹੀ। ਰਾਣੋ ਦੀ ਝੋਲ ਹੋ ਗਈ ਹੁਣ ਡਬਲ, ਤੇ ਮੁਰਗਾ ਚੇਂਜ ਕਰਤਾ। ਹੁਣ ਜਿਹੜੇ ਅੰਡੇ ਆਉਣਗੇ ਇਹਦੇ, ਉਹ ਅੰਡਰਟੇਕਰ ਨਾਲ ਆਉਣਗੇ, ਪੀਲੇ ਨਾਲ ਆਪਾਂ ਹੁਣ ਜੋੜ ਨਹੀਂ ਕਰਨ ਦੇਣਾ ਇਹਨੂੰ। ਹੁਣ ਅੰਡਰਟੇਕਰ ਨਾਲ ਹੀ ਲੱਗੀ ਰਹਿਣ ਦੇਣੀ ਆ। ਲੋ, ਅੰਡਰਟੇਕਰ ਨਾਲ ਜੋੜ ਕਰ ਲਿਆ ਆ, ਠੀਕ ਆ। ਗਰਮੀ ਦਾ ਕਰਕੇ ਜਿੱਦਾਂ ਤੁਸੀਂ ਕਹਿੰਦੇ ਹੋਣੇ ਆ ਵੀ ਉਹ ਜੋੜ ਘੱਟ ਕਰਦਾ ਜਾਨਵਰ ਜਾਂ ਅੰਡਰਟੇਕਰ ਸਹੀ ਤਰ੍ਹਾਂ ਜੋੜ ਨਹੀਂ ਕਰਦਾ। ਮੈਂ ਇਹ ਲਈ ਇੱਕ ਤਰੀਕਾ ਅਪਣਾਉਣਾ ਸੀਗਾ, ਮੈਂ ਲੈ ਕੇ ਆਇਆ ਠੂਠੀ। ਮੇਰਾ ਇਰਾਦਾ ਸੀ ਇਹਨੂੰ ਠੂਠੀ ਦੇ ਕੇ ਥੋੜ੍ਹਾ ਗਰਮ ਕਰਾਂ, ਪਰ ਮੈਂ ਸੋਚਿਆ ਯਾਰ ਹੁਣ ਮੂਹਰੇ ਇੰਨੀ ਗਰਮੀ ਆ, ਧੱਕਾ ਹੀ ਆ ਯਾਰ ਇਹਦੇ ਨਾਲ, ਕਿਉਂਕਿ ਇਹਨੂੰ ਮੈਂ ਜੇ ਜਿੰਨੀ ਗਰਮ ਚੀਜ਼ ਦਊਂਗਾ, ਉਨਾ ਹੀ ਗਰਮੀ ਦੇ ਵਿੱਚ ਇਹਨੇ ਤੰਗ ਹੋਣਾ, ਦਵਾ ਜ਼ਿਆਦਾ ਕਰਨੀ ਆ। ਗਰਮੀ ਦੇ ਵਿੱਚ ਜਾਨਵਰ ਫਿਰ ਧੱਕਾ ਹੋ ਜਾਂਦਾ ਕਈ ਵਾਰੀ, ਜ਼ਿਆਦਾ ਗਰਮ ਚੀਜ਼ ਦਿੱਤੀ ਤੇ ਬਿਮਾਰ ਵੀ ਹੋ ਜਾਂਦਾ। ਇਸ ਕਰਕੇ ਨੈਚੁਰਲ ਨੈਚੁਰਲ ਬਰੀਡਿੰਗ ਕਰਨ ਦਿੰਦੇ ਜਿੰਨੀ ਕੁ ਕਰਦਾ ਉਹ। ਐਵੇਂ ਪੰਗੇ ਲੈਣ ਦਾ ਕੋਈ ਫਾਇਦਾ ਨਹੀਂ ਇਹਦੇ ਨਾਲ। ਆਪਣੇ ਬਲੌਗ ਦੇ ਵਿੱਚ ਆ ਤਕਰੀਬਨ ਆਪਣਾ ਮੰਗੂ ਕੱਟਾ ਰੋਜ਼ ਹੀ ਆਉਂਦਾ। ਇਹਦਾ ਵੀ ਸ਼ੌਂਕ ਨਾਲੋਂ ਨਾਲ ਹੀ ਕਰਾਈ ਜਾਈਦਾ, ਇਹਦਾ ਸ਼ੌਂਕ ਵੀ ਨਾਲੋਂ ਨਾਲ ਹੀ ਹੋਈ ਜਾਂਦਾ ਰਹਿੰਦਾ।
ਮੈਂ ਜੰਡਿਆਲੇ ਜਾਣਾ ਸੀਗਾ ਤੇ ਮੈਂ ਕਿਹਾ ਚੱਲ ਪਹਿਲਾਂ ਵਲੌਗ ਬਣਾ ਕੇ ਫੇਰ ਹੀ ਚੱਲਦੇ ਆਂ, ਫਿਰ ਵਿੱਚੇ ਰਹਿ ਜਾਣਾ। ਤੇ ਯਾਰ ਇੱਕ ਹੋਰ ਗੱਲ ਕਰਨੀ, ਮੇਰਾ ਭਰਾ ਵੀਡੀਓ ਨੂੰ ਯਾਰ ਤੁਸੀਂ ਸਕਿੱਪ ਕਰਦੇ ਆ ਮੈਨੂੰ ਲੱਗਦਾ, ਕਿਉਂਕਿ ਮੈਂ ਵੀਡੀਓ ਬਹੁਤ ਲੰਮੀ ਬਣਾਉਣਾ, 15-16 ਮਿੰਟ ਦੀ, ਪਰ ਤੁਸੀਂ ਦੇਖਦੇ ਅੱਧੀ ਆ, ਅੱਧੀ ਕੀ ਥੋੜ੍ਹੀ ਜਿਹੀ ਦੇਖਦੇ, ਕੋਈ ਵਾਚ ਟਾਈਮ ਨਹੀਂ ਵੱਧਦਾ ਪਿਆ। 635 ਕੁਛ ਹੋਇਆ, 4000 ਵਾਚ ਟਾਈਮ ਹੋਊਗਾ, 4000 ਘੰਟੇ, ਫੇਰ ਯਾਰ ਆਪਣਾ ਚੈਨਲ ਚੱਲਣਾ। ਅਦਰਵਾਈਜ਼ ਇਹ ਚੈਨਲ ਜਿਹੜਾ ਨਾ, ਕਹਿ ਲਓ ਵੀ ਕਾਗਜ਼ਾਂ 'ਚ ਜਿੱਦਾਂ ਕਹਿ ਲਓ ਸਰਕਾਰੀ ਫਾਈਲ ਹੁੰਦੀ ਹੈ ਨਾ, ਉਹ ਉਥਲ ਪੁਥਲ ਹੀ ਹੋ ਜਾਂਦੀ ਕਈ ਵਾਰੀ ਕੋਈ ਫਾਈਲ ਜਦੋਂ, ਉਹ ਉੱਦਾਂ ਦਾ ਕੰਮ ਹੋ ਜਾਣਾ ਇਹਦਾ ਚੈਨਲ ਦਾ। ਤੇ ਯਾਰ ਮੈਂ ਇੰਨਾ ਸ਼ੌਂਕ ਕਰਦਾ, ਇਹ ਤੁਹਾਡੇ ਭਰਾਵਾਂ ਦੇ ਆਸਰੇ ਨਾਲ ਹੀ ਹੁੰਦਾ ਆ। ਤੇ ਕੋਸ਼ਿਸ਼ ਕਰਿਆ ਕਰੋ ਯਾਰ, ਵੀਡੀਓ ਨੂੰ ਪੂਰੀ ਦੇਖਿਆ ਕਰੋ, ਸਕਿੱਪ ਨਾ ਕਰਿਆ ਕਰੋ, ਫੇਰ ਹੀ ਮੇਰਾ ਵਾਚ ਟਾਈਮ ਵਧੂਗਾ, 4000 ਘੰਟੇ ਹੋਊਗਾ। ਤੇ ਆਪਣੇ ਸਬਸਕ੍ਰਾਈਬਰ 550 ਟੱਪ ਗਏ ਆ, ਉਹਦੇ ਲਈ ਤੁਹਾਨੂੰ ਫੇਰ ਦੁਬਾਰਾ ਦੁਬਾਰਾ ਵੱਡੀਆਂ ਜ਼ਿਆਦਾ ਜ਼ਿਆਦਾ ਵਧਾਈਆਂ। ਬਾਕੀ ਆਪਣਾ ਜਿਹੜਾ ਚੈਨਲ ਆ ਨਾ, 650 ਤੋਂ ਉੱਪਰ ਟੱਪ ਗਿਆ, ਤੁਹਾਡੇ ਭਰਾਵਾਂ ਦੀ ਸਪੋਰਟ ਨਾਲ ਹੀ ਹੋਇਆ। ਤੇ ਵਾਚ ਟਾਈਮ ਵੀ ਵਧਾਓ ਯਾਰ, ਦੇਖਿਆ ਕਰੋ ਵੀਡੀਓ ਪੂਰੀ। ਤੇ ਮੈਂ ਤਾਂ ਵਲੌਗ ਵੀ ਉਦੋਂ ਹੀ ਪਾਉਂਦਾ ਜਦੋਂ ਤਕਰੀਬਨ ਸਾਰੇ ਜਣੇ ਵਿਹਲੇ ਹੋ ਜਾਂਦੇ, ਸ਼ਾਮ ਨੂੰ ਰੋਟੀ ਪਾਣੀ ਦਾ ਟਾਈਮ ਹੁੰਦਾ, ਉਦੋਂ ਪਾਉਂਦਾ ਨਾ ਵਲੌਗ, ਤੇ ਉਹਨੂੰ ਵਾਚ ਕਰਿਆ ਕਰੋ ਯਾਰ ਤੇ ਸਪੋਰਟ ਕਰਿਆ ਕਰੋ ਦੱਬ ਕੇ। ਹੁਣ ਦੇਖ ਲਓ, ਉੱਥੇ ਪਰੇ ਜਾ ਕੇ ਖੜ੍ਹ ਗਿਆ, ਹੁਣ ਗਿੱਦੜ ਹਟ ਗਈ ਉਹਦੇ ਅੱਖ 'ਚੋਂ। ਜਦੋਂ ਇਹ ਮੂੰਹ ਜਿਹਾ ਔਖਾ ਹੋ ਕੇ ਸਾਹ ਲੈਂਦਾ, ਜਿਹੜਾ ਸਿਰ 'ਚ ਕੰਡਾ ਆਇਆ, ਉਦੋਂ ਗਿੱਧ ਆਉਂਦੀ ਆ। ਆਹ ਦੇ ਹੁਣ ਆਹ ਜਿੱਦਾਂ ਇਹਨੇ ਮੂੰਹ ਜਿਹਾ ਕੀਤਾ ਨਹੀਂ ਨਾ, ਇਹਨੇ ਸਾਹ ਲੈਣ 'ਚ ਤਾਂ ਤਕਰੀਬਨ ਸ਼ੁਰੂ ਤੋਂ ਦਿੱਕਤ ਆ ਇਹਦੇ, ਕਿਉਂਕਿ ਸਿਰ ਦੇ ਵਿੱਚ ਕੰਡਾ ਆਇਆ ਜਦੋਂ ਇਹ ਲੜਦਾ ਬਹੁਤ ਹੁੰਦਾ ਸੀਗਾ। ਕਹਿ ਲਓ ਵੀ ਜਵਾਨੀ ਉਮਰੇ ਜਿਹੜੀਆਂ ਖੁਰਾਕਾਂ ਖਾਧੀਆਂ, ਬੁਢਾਪੇ 'ਚ ਕੰਮ ਆਉਂਦੀਆਂ, ਤੇ ਜਵਾਨੀ ਉਮਰੇ ਜਿਹੜੀਆਂ ਸੱਟਾਂ ਖਾਧੀਆਂ, ਉਹ ਬੁਢਾਪੇ 'ਚ ਤੰਗ ਕਰਦੀਆਂ। ਇਹਦੇ ਤੇ ਇਹ ਕਹਾਵਤ ਲੱਗਦੀ ਲੱਗਦੀ ਆ।